Hello and welcome guys, ਕਿਵੇਂ ਤੁਸੀਂ ਸਾਰੇ ਠੀਕ ਹੋ? ਉਮੀਦ ਕਰਦਾ ਤੁਸੀਂ ਠੀਕ ਹੋਵੋਗੇ। ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਇਆਂਗੇ, ਦੇਖਿਓ ਫਿਰ ਬਾਹਲਾ ਮਜ਼ਾ ਆਊਗਾ। ਚਲੋ ਫਿਰ ਆਹ ਦੇਖਿਓ ਮਾੜੀ ਜੀ ਵੀਡੀਓ।
गाइस, ये है सिलेंडर, आपने तो कभी देखा नहीं होगा।
ਨਹੀਂ, ਸਿਲੰਡਰ ਤਾਂ ਦੇਖਿਆ ਸੀ, ਸਿਲੰਡਰ ਭਰਦਾ ਪਹਿਲੀ ਵਾਰ ਦੇਖਿਆ ਯਾਰ, ਅੱਜ ਦੇਖ ਲਿਆ ਯਾਰ, ਕੋਈ ਦੇਖਿਆ ਨਹੀਂ ਸੀਗਾ ਇਹੋ ਜਿਹਾ ਕੁਝ ਵੀ ਦੇਖ ਲਿਆ। ਲੈ ਯਾਰ, ਸਿਲੰਡਰ ਭਰਦਾ ਸਾਹਮਣੇ ਸ਼ਰੇਆਮ। ਸਿਲੰਡਰ ਨਹੀਂ ਦੇਖਿਆ ਹੋਣਾ ਯਾਰ, ਸਿਲੰਡਰ ਭਰਦਾ ਪਹਿਲੀ ਵਾਰ ਦੇਖਿਆ ਯਾਰ, ਕਿਵੇਂ ਭਰਿਆ ਜਾਂਦਾ। ਓਏ ਆਹ ਦੇਖ ਲਓ ਹੁਣ ਫੇਰ ਨਵੀਂ ਆਈਟਮ। ਸਿਆਣਾ ਮੈਣਾ ਬੰਦਾ ਯਾਰ, ਪੱਗ ਬੰਨੀ ਆ, ਸਰਦਾਰ ਬੰਦਾ ਯਾਰ, ਦਾੜੀ ਵਾਲਾ ਦਾ ਕੀ ਕਰੀ ਜਾਂਦਾ? ਕੋਈ ਫਾਇਦਾ ਯਾਰ ਇਹੋ ਜਿਹੀਆਂ ਗੱਲਾਂ 'ਚ ਯਾਰ? ਗੌਰੀ ਆ ਓਏ, ਇਹੋ ਜਿਹਾ ਕੁਛ ਦੇਖਦੇ ਆ ਤੂੰ ਯਾਰ, ਕੀ ਗਾ ਗੰਦ ਯਾਰ, ਗੱਲ ਕੀ ਆ ਇਹ? ਲੈ ਢਿੱਡ ਦੇਖ ਲਓ ਕਿਵੇਂ ਬਾਹਰ ਨੂੰ ਕੱਢਿਆ ਹੈਗਾ, ਦੱਸ ਮਟਕਾਉਂਦਾ ਢਿੱਡ ਐ ਕਰਕੇ, ਦੱਸ ਬੈਠੇ ਨਹੀਂ ਜਾਂਦਾ ਯਾਰ, ਕੀ ਕਰੀ ਜਾਂਦੇ ਨੇ ਪੰਜਾਬੀ, ਕੀ ਬਣ ਗਏ ਯਾਰ ਇਹ, ਦੱਸ ਇਹ ਵੀ ਕੋਈ ਗੱਲਾਂ ਨੇ ਯਾਰ। ਤੁਸੀਂ ਸਿਆਣੇ ਬਾਣੇ ਬੰਦੇ ਹੋ ਯਾਰ, ਚੱਜ ਦੀਆਂ ਗੱਲਾਂ ਕਰੋ ਤੁਸੀਂ ਯਾਰ, ਕੋਈ ਸਿਆਣੀਆਂ ਗੱਲਾਂ YouTube ਤੇ ਪਾ ਦਿਓ ਮੇਰੇ ਵਾਂਗੂ ਆ। ਦੇਖੋ ਯਾਰ ਫਿਰ ਕੋਈ ਗੱਲ ਆ ਇਹ। ਇੱਕ ਹੋਰ ਦੇਖੋ, ਤੁਹਾਨੂੰ ਉਹ ਵੀ ਦੱਸ ਕਹਿ ਸਕਦੇ ਇਹਨੂੰ ਆਪਾਂ ਪਹਿਲਾਂ ਵੀ ਇਹ ਤੇ ਵੀਡੀਓ ਬਣਾਈ ਸੀ ਕਿ ਇਹ ਹਟਦਾ ਹਟਣਾ ਨਹੀਂ, ਇਹ ਹਟਣ ਵਾਲੀ ਜਾਤ ਕਿੱਥੇ ਆ, ਇਹ ਇਹ ਹਟ ਹੀ ਨਹੀਂ ਸਕਦੇ ਯਾਰ। ਲੈ ਓਏ ਇਹ ਤਾਂ ਦੇਖ ਦੇਖ ਹਾਸਾ ਆਉਂਦਾ ਯਾਰ, ਦੱਸ ਇਹਦੀਆਂ ਵੀਡੀਓ ਦੇਖਿਆ ਕਰੋ ਤੁਸੀਂ ਯਾਰ, ਬਾਹਲਾ ਹਾਸਾ ਆਉਂਦਾ ਦੇਖ ਦੇਖ, ਬਾਹਲੇ ਐਕਸ਼ਨ ਮਾਰਦਾ ਇਹ, ਮਾਰਦੀ ਆ ਯਾਰ। ਦੇਖੋ ਲੈ ਦੱਸ, ਦੇਖੋ ਇਹੋ ਜਿਹਾ ਕੁਛ ਕਰਕੇ ਇਹ ਫੇਮਸ ਹੋ ਜਾਂਦੇ ਨੇ। ਜਿਵੇਂ ਦੂਜੇ ਬੰਦੇ ਨੇ ਟੈਲੈਂਟ, ਜਿਨ੍ਹਾਂ ਕੋਲ ਟੈਲੈਂਟ, ਰੀਅਲ ਟੈਲੈਂਟ ਹੁੰਦਾਗਾ ਹਨਾ, ਉਹ ਤਾਂ ਰਹਿ ਜਾਂਦੇ ਨੇ ਪਿੱਛੇ। ਜਿਹੜੇ ਇਹੋ ਜਿਹਾ ਕੁਛ ਕਰਕੇ, ਇਹੋ ਜਿਹਾ ਕੋਈ ਵੀਡੀਓ ਬਣਾ ਕੇ ਬੰਦੇ ਬੁੜੀਆਂ ਬਣ ਜਾਂਦੇ ਨੇ, ਬੁੜੀਆਂ ਬੰਦੇ ਬਣ ਜਾਂਦੇ ਨੇ, ਉਹ ਫੇਮਸ ਹੋ ਜਾਂਦੇ ਨੇ, ਦੱਸ ਉਹ ਗਾਣਿਆਂ 'ਚ ਆਉਣ ਲੱਗ ਜਾਂਦੇ ਨੇ। ਫੇਰ ਉਹ ਬੰਦੇ ਫੇਰ ਪਿੱਛੇ ਰਹਿ ਜਾਂਦੇ ਨੇ, ਫੇਰ ਇਹਨਾਂ ਨੂੰ ਫਿਰ ਰੌਲਾ ਪਾਉਂਦੇ ਨੇ, ਉਹ ਸਰਕਾਰਾਂ ਨੂੰ ਉਹ ਕਰਦੇ ਨੇ। ਫਿਰ ਇਹੋ ਜਿਹਾ ਕੋਈ ਪਹਿਲਾਂ ਹੀ ਨਾ ਕਰਿਆ ਕਰੋ ਦੱਸ। ਬਸ ਜਿਹੜੇ ਜਿੰਨਾ ਕੋਲ ਟੈਲੈਂਟ ਆ ਉਹ ਦਿਖਾਇਆ ਕਰੋ, ਇਹੋ ਜਿਹਾ ਕੁਛ ਕਰਕੇ ਕੋਈ ਫਾਇਦਾ ਨਹੀਂ ਹੈਗਾ। ਆਪਾਂ ਦੇਖੋ ਦੇਸੀ ਬੰਦੇ ਆਂਗੇ, ਆਪਾਂ ਫਾਰਮਿੰਗ ਕਰਦੇ ਆਂਗੇ, ਮੈਂ ਕਹਿਣਾ ਗਾ ਆਪਣੇ ਕੋਲ ਟੈਲੈਂਟ ਆ। ਜਿਵੇਂ ਤੁਹਾਡੇ ਕੋਲ ਕੋਈ ਟੈਲੈਂਟ ਆ, ਕੋਈ ਬਿਜ਼ਨਸ ਕਰਨਾ ਚਾਹੁੰਦੇ ਹੋ, ਤੁਸੀਂ ਮੂਹਰੇ ਹੋ ਕੇ ਕਰੋ, ਇਹਨਾਂ ਇਹਨਾਂ ਦਾ ਡਰ ਕੇ ਨਾ ਰਹੋ। ਜਿਵੇਂ ਹੁਣ ਅੰਬਾਨੀਆਂ ਦਾ ਵਿਆਹ ਕੀਤਾ ਗਾ, ਦੇਖੋ ਉਹ ਇੰਨਾ ਪੈਸਾ ਖਰਾਬ ਕਰਤਾ, ਆਪਣੇ ਰਿਚਾਰਜ ਵਧਾਤੇ, ਫੋਨਾਂ ਦੇ ਪੈਕੇਜ ਵਧਾਤੇ, ਦੱਸ ਇਹਦਾ ਕੋਈ ਫਾਇਦਾ ਹੀ ਨਹੀਂ ਹੈਗਾ। ਆਹ ਵੀਡੀਓ ਦੇਖੋ।
ਹੱਸਦਾ ਫਿਰੇ ਉਹ ਨਾਲੇ ਜੱਚਦਾ ਫਿਰੇ ਉਹ ਮੁੰਡਾ ਆਪਣੇ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਉਹ ਮੁੰਡਾ ਆਪਣੇ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਉਹ ਮੁੰਡਾ ਆਪਣੇ। ਹਾਂ।
ਆਹ ਦੇਖ ਲਓ, ਲੈ ਬਾਬਾ ਵੀ ਨੱਚੀ ਜਾਂਦਾ। ਉਹ ਜੋਗੇ ਵਾਲਾ ਐ ਕਰਦਾ ਹੁੰਦਾ ਜਿਹੜਾ ਕਦੇ ਐ ਪੁੱਠਾ ਸਿੱਧਾ ਜਿਹਾ ਹੋ ਜਾਂਦਾ, ਉਹ ਵੀ ਨੱਚੀ ਜਾਂਦਾ ਵਿਆਹ ਤੇ। ਦੱਸ ਲੈ, ਇਹਨਾਂ ਦਾ ਤਾਂ ਕੋਈ ਫਾਇਦਾ ਨਹੀਂ ਸੀਗਾ। ਇਹ ਗਾਣਾ ਲਾਇਆਗਾ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ, ਮੈਨੂੰ ਤਾਂ ਬਾਬੇ ਦਾ ਵਿਆਹ ਲੱਗਦਾ ਜਿਹੜਾ ਉਹ। ਲਓ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਵਧੀਆ ਲੱਗੀ ਹੋਈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਨਵੀਂ ਵੀਡੀਓ ਆਉਂਦੀਆਂ ਰਹਿਣਗੀਆਂ। ਤੇ ਅੱਜ ਥੋੜੀ ਜਿਹੀ ਵੀਡੀਓ ਛੋਟੀ ਸੀਗੀ ਤੇ ਅਗਲੀ ਵਾਰ ਆਪਾਂ ਵੱਡਾ ਰੋਸਟ ਕਰਾਂਗੇ, ਕੋਈ ਨਵਾਂ ਕੰਟੈਂਟ ਲੈ ਕੇ ਆਵਾਂਗੇ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਚਲੋ ਫਿਰ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਇੰਨਾ ਹੀ। ਤੇ ਆਪਾਂ ਕੀ ਕਰਨਾਗਾ ਹੁਣ, ਨਵੇਂ ਬਲੌਗ ਆਉਂਦੇ ਰਹਿਣਗੇ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਆਪਾਂ ਟਾਇਰ ਬਦਲਾਉਣੇ ਨੇ ਡਾਇਨਾਸੌਰ ਦੇ, ਉਹਦੇ ਵੀ ਹੁਣ ਨਵੇਂ ਬਲੌਗ ਡਾਇਨਾਸੌਰ ਦੇ ਹੀ ਆਇਆ ਕਰਨਗੇ। ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਫਿਰ ਖਿੱਚ ਕੇ ਰੱਖੋ ਕੰਮ ਫਿਰ। ਚਲੋ ਜੀ ਮਿੱਤਰੋ, ਆਪਾਂ ਚਾਰੇ ਟਾਇਰ ਡਾਇਨਾਸੌਰ ਦੇ ਬਦਲਾ ਦੇਣੇ ਨੇ ਤੇ ਨਵੇਂ ਬਲੌਗ ਆਉਂਦੇ ਰਹਿਣਗੇ। ਤੇ ਆਪਾਂ ਲੇਟ ਹੋ ਗਏ ਸੀਗੇ ਬਲੌਗ ਤੋਂ। ਚਲੋ ਫਿਰ ਅੱਜ ਦੀ ਇੱਕ ਗੱਲ ਹੋਰ ਹੋ ਗਈ ਮਿੱਤਰੋ, ਆਪਣਾ ਡਾਇਨਾਸੌਰ ਤੇ ਜ਼ੋਰ ਹੀ ਇੰਨਾ ਸੀਗਾ, ਮਗਰਾੜੀ ਚੱਕ ਕੇ ਮਾਰਿਆ, ਮਗਰਾ ਤੋੜਤਾ। ਉਹਦੇ ਬਲੌਗ ਹੁਣ ਕੱਲ ਨੂੰ ਆਊਗਾ, ਕੱਲ ਨੂੰ ਆਥਣ ਤੱਕ ਆ ਜਾਊਗਾ ਬਲੌਗ, ਦੇਖਿਓ ਫਿਰ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਇਹ ਵੀਡੀਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਜੇ ਵਧੀਆ ਲੱਗੀ ਹੋਈ ਦੱਸਿਓ ਜ਼ਰੂਰ। ਧੰਨਵਾਦ।